ਆਮ ਆਦਮੀ ਪਾਰਟੀ ਦੇ ਜ਼ਿਲ੍ਹਾ ਦਫ਼ਤਰ ਦੇ ਅਹੁਦੇਦਾਰਾਂ ਵੱਲੋਂ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਦੁਆਰਾ ਸ਼ੁਰੂ ਕੀਤੀ ਗਈ ਦਸ ਲੱਖ ਰੁਪਏ ਦੀ ਬੀਮਾ ਯੋਜਨਾ ਦਾ ਪੋਸਟਰ ਜਾਰੀ ਕੀਤਾ ਗਿਆ।
ਚਾਹੋਗੇ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਸ ਲੱਖ ਦੇ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ, ਤੁਹਾਡੇ ਵੱਲੋਂ ਪੋਸਟਰ ਜਾਰੀ ਕੀਤਾ ਗਿਆ।
ਸਾਡੀ ਹਰਮਨ ਪਿਆਰੀ ਸਰਕਾਰ, ਸਾਡੇ ਹਰਮਨ ਪਿਆਰੇ ਮੁੱਖ ਮੰਤਰੀ ਸਾਹਿਬ ਨੇ ਜੋ ਸਰਕਾਰ ਦੇ ਅ, ਇਸ ਗਠਿਤ ਹੋਣ ਦੇ ਸਟਾਰਟਿੰਗ ਦੇ ਵਿੱਚ ਵਾਅਦਾ ਕੀਤਾ ਸੀਗਾ ਕਿ ਅਸੀਂ ਜਿਹੜਾ ਲੋਕਾਂ ਦੀ ਸਿਹਤ, ਲੋਕਾਂ ਦੀ ਐਜੂਕੇਸ਼ਨ ਤੇ ਅਸੀਂ ਖਾਸ ਖਿਆਲ ਰੱਖਾਂਗੇ, ਇਹ ਸਾਡੀ ਪ੍ਰਾਇਓਰਟੀ ਹੋਏਗੀ। ਉਸੇ ਪ੍ਰਕਿਰਿਆ ਦੇ ਵਿੱਚ ਬੜਾ ਵੱਡਾ ਸਰਕਾਰ ਨੇ ਫੈਸਲਾ ਲਿਆ ਕਿ ਪੰਜਾਬ ਦੇ ਹਰ ਬਸ਼ਿੰਦੇ ਨੂੰ ਦਸ ਲੱਖ ਰੁਪਏ ਦਾ ਜਿਹੜਾ ਬੀਮਾ ਵਾ ਉਹ ਦਿੱਤਾ ਜਾਏਗਾ, ਤਾਂ ਕਿ ਲੋਕ ਜਿਹੜੇ ਆ, ਜਿਹੜੇ ਖਾਸ ਕਰਕੇ ਜਿਹੜੇ ਗਰੀਬੀ ਦੀ ਰੇਖਾ ਤੋਂ ਹੇਠਾਂ ਲੋਕ ਵਸ ਰਹੇ ਨੇ, ਮਜਬੂਰੀ ਵਿੱਚ ਆਪਣੇ ਇਲਾਜ ਤੱਕ ਨਹੀਂ ਕਰਾ ਪਾ ਰਹੇ, ਬੜੀ ਵੱਡੀ ਰਿਲੀਫ, ਬੜੀ ਵੱਡੀ ਸਹੂਲਤ ਹੈਗੀ ਹੈ। ਤੇ ਮੁੱਖ ਮੰਤਰੀ ਸਾਹਿਬ ਦਾ ਅਸੀਂ ਧੰਨਵਾਦ ਕਰਦੇ ਹਾਂ ਕਿ ਐਡਾ ਵੱਡਾ ਫੈਸਲਾ ਲੈ ਕੇ ਲੋਕਾਂ ਨੂੰ ਐਡੀ ਵੱਡੀ ਰਿਲੀਫ ਦਿੱਤੀ ਪੰਜਾਬ ਨੂੰ ਔਰ ਪੰਜਾਬ ਹਿਤੈਸ਼ੀ ਸਰਕਾਰ ਹੋਣ ਦਾ ਜਿਹੜਾ ਪ੍ਰਮਾਣ ਦਿੱਤਾ ਗਿਆ। ਸੋ ਅੱਜ ਅਸੀਂ ਪੋਸਟਰ ਜਾਰੀ ਕਰ ਰਹੇ ਹਾਂ ਤਾਂ ਕਿ ਲੋਕਾਂ ਨੂੰ ਅਵੇਅਰਨੈਸ ਹੋ ਸਕੇ, ਲੋਕੀ ਸੁਚੇਤ ਹੋ ਸਕਣ, ਲੋਕਾਂ ਨੂੰ ਜਾਣਕਾਰੀ ਮਿਲ ਸਕੇ, ਤਾਂ ਕਿ ਵੱਧ ਤੋਂ ਵੱਧ ਜਿਹੜੇ ਸੀਐਸਸੀ ਸੈਂਟਰ 'ਚ ਜਾ ਕੇ ਤੇ ਆਪਣਾ ਸਿਹਤ ਬੀਮਾ ਕਾਰਡ ਜਿਹੜਾ ਉਹ ਬਣਾ ਸਕਣ। ਇਹ ਸਭ ਤੋਂ ਪਹਿਲਾਂ ਤੇ ਸਾਡੇ ਪੰਜਾਬ ਸਰਕਾਰ ਦੇ ਜਿਹੜੇ ਯੂਥ ਡਿਵੈਲਪਮੈਂਟ ਬੋਰਡ ਦੇ ਸਾਡੇ ਦੋਸਤ ਭਾਈ ਬੰਧੂ ਹੈਗੇ ਨੇ, ਯੂਥ ਕਲੱਬ ਦੇ ਮੈਂਬਰਸ ਹੈਗੇ ਨੇ, ਲੋਕਾਂ ਨੂੰ ਸੁਚੇਤ ਕਰ ਰਹੇ ਆ, ਕੈਂਪ ਲਗਾ ਰਹੇ ਆ, ਘਰੋਂ ਘਰੀ ਵੀ ਲੋਕਾਂ ਜਾ ਕੇ ਲੋਕਾਂ ਨੂੰ ਸੁਚੇਤ ਕਰ ਰਹੇ ਆ, ਪਰਚੀਆਂ ਵਗੈਰੀਆਂ ਬਣਾਉਣ ਦੇ ਵਿੱਚ ਸਹੂਲਤ ਦੇ ਰਹੇ ਸੀਗੇ ਉਹਨਾਂ ਨੂੰ। ਤੇ ਆਪਾਂ ਸਾਰਿਆਂ ਨੂੰ ਵੱਖ-ਵੱਖ ਮਾਧਿਅਮ, ਜਿੰਨੇ ਵੀ ਪਲੇਟਫਾਰਮ ਹੈਗੇ ਇਨਫੋਰਮੇਸ਼ਨ ਦੇ, ਉਹਨਾਂ ਤੇ ਜਾ ਕੇ, ਚਾਹੇ ਸੋਸ਼ਲ ਮੀਡੀਆ ਵਾ, main stream media, electronic media, print media, ਸਭ ਸਾਰੇ ਹੀ ਜਿੰਨੇ ਸਾਡੀ ਪਾਰਟੀ ਦੇ ਅ, ਸਾਡੇ ਵਲੰਟੀਅਰ ਸਾਹਿਬਾਨ ਨੇ, ਆਗੂ ਸਾਹਿਬਾਨ ਨੇ ਤੇ ਹੋਰ ਵੀ ਜਿੰਨੇ ਸਮਾਜਿਕ ਨੁਮਾਇੰਦੇ ਨੇ, ਉਹ ਜਾ ਜਾ ਕੇ ਸੁਚੇਤ ਕਰ ਰਹੇ ਕਿ ਬੜੀ ਵੱਡੀ ਸਹੂਲਤ ਦਿੱਤੀ ਹੈ ਪੰਜਾਬ ਸਰਕਾਰ ਨੇ ਲੋਕਾਂ ਨੂੰ।
ਹਾਂਜੀ ਸਰ, ਮੁੱਖ ਮੰਤਰੀ ਭਗਵੰਤ ਸਿੰਘ ਮਾਨ ਵੱਲੋਂ ਦਸ ਲੱਖ ਬੀਮਾ ਯੋਜਨਾ ਦੀ ਸ਼ੁਰੂਆਤ ਕੀਤੀ ਗਈ ਹੈ ਤੇ ਅੱਜ ਪੋਸਟਰ ਵੀ ਜਾਰੀ ਕੀਤਾ ਗਿਆ ਆ, ਤੇ ਵੱਖ-ਵੱਖ ਹਲਕਿਆਂ ਦੇ ਵਿੱਚ ਜੇ ਲੋਕ ਪ੍ਰੋਪਰ ਜਾ ਕੇ ਕਾਰਡ ਬਣਵਾਉਣਾ ਚਾਹੁੰਦੇ ਨੇ ਤੇ ਉਹ ਕਿਹਨੂੰ ਮਿਲਣ?
ਦੇਖੋ ਜੀ, ਇਹ ਸਾਰੇ ਹਲਕਿਆਂ ਦੇ ਵਿੱਚ ਸਾਡੇ development board, youth development board ਦੇ ਜਿਹੜੇ ਬੱਚੇ ਨੇ, ਉਹ ਕੰਮ ਕਰ ਰਹੇ ਨੇ। ਉਹ ਘਰ ਘਰ ਜਾ ਕੇ ਅਵੇਅਰ ਕਰ ਰਹੇ ਆ ਕਿ ਇਸ ਤਰੀਕੇ ਨਾਲ ਕਾਰਡ ਬਣਾਏ ਜਾਣਗੇ। ਸੋ ਬੜਾ ਹੀ ਧੰਨਵਾਦ ਕਰਦੇ ਆ ਪਹਿਲੇ ਤੇ ਆਪਣੇ ਮੁੱਖ ਮੰਤਰੀ ਸਾਹਿਬ ਦਾ, ਜਿਨ੍ਹਾਂ ਨੇ ਇਹ ਯੋਜਨਾ ਲਾਗੂ ਕੀਤੀ ਹੈ, ਕਿਉਂਕਿ ਜਿਸ ਦੇਸ਼ 'ਚ, ਜਿਸ ਪ੍ਰਾਂਤ 'ਚ, ਜਿਸ ਸੂਬੇ ਦੇ ਵਿੱਚ ਅਗਰ ਤੇ ਪੜ੍ਹਾਈ ਚੰਗੀ ਹੁੰਦੀ ਹੈ ਤੇ ਸਿਹਤ ਠੀਕ ਹੁੰਦੀ ਹੈ, ਉਹ ਸੂਬਾ ਹਮੇਸ਼ਾ ਤਰੱਕੀਆਂ ਕਰਦਾ ਹੈ। ਸੋ ਉਸ ਦੇ ਤਹਿਤ ਪਹਿਲੇ ਸਕੂਲ ਹੀ ਚੰਗੇ ਕੀਤੇ, ਪੜ੍ਹਾਈ ਵੱਲ ਧਿਆਨ ਦਿੱਤਾ ਤੇ ਹੁਣ ਅਸੀਂ ਸਾਰਾ ਸਿਹਤ ਵੱਲ ਧਿਆਨ ਦੇ ਰਹੇ ਹਾਂ।
ਤੇ ਕਿਹੜੀ ਕਿਹੜੀ ਡਿਸੀਜ਼ ਜਿਹੜੀ ਹੈ ਇਹਦੇ ਚ ਕਿਉਰ ਹੁੰਦੀ ਹੈ? ਕਈ ਵਾਰੀ ਇਹ ਹੁੰਦਾ ਕਿ ਕ੍ਰਿਟੀਕਲ ਡਿਸੀਜ਼ ਹੈ, ਕਿ ਉਹਦਾ ਵੀ ਇਲਾਜ ਇਹਦੇ ਵਿੱਚ ਸੰਭਵ ਹੈ?
ਜੀ, ਇਹ ਨਾ ਬੜੀ ਕਲੀਅਰ ਕੀਤਾ ਗਿਆ ਕਿ ਅਸੀਂ ਜਦੋਂ ਕੋਈ ਪ੍ਰਾਈਵੇਟ ਆਪਣੀ ਇੰਸ਼ੋਰੈਂਸ ਕਰਾਉਂਦੇ ਹਾਂ ਤੇ ਅਸੀਂ ਵੇਖਿਆ ਵੀ ਕਿ ਉਹਦੇ ਵਿੱਚ ਕਈ ਚੀਜ਼ਾਂ ਹੁੰਦੀਆਂ ਕਿ ਦੋ ਸਾਲ ਬਾਅਦ ਸਟਾਰਟ ਹੋਣਗੀਆਂ, ਕਈ ਤਿੰਨ ਸਾਲ ਬਾਅਦ ਸਟਾਰਟ ਹੋਣਗੀਆਂ ਜਾਂ ਕਈ ਛੇ ਮਹੀਨਿਆਂ ਬਾਅਦ ਸਟਾਰਟ ਹੋਣਗੀਆਂ। ਇਹ ਵਾਹਿਦ ਯੋਜਨਾ ਐਸੀ ਹੈ ਕਿ ਜਿਸ ਦਿਨ ਤੁਹਾਡਾ ਕਾਰਡ ਬਣ ਜਾਂਦਾ, ਵੈਰੀ ਫਸਟ ਡੇ ਤੋਂ ਕੋਈ ਵੀ ਬਿਮਾਰੀ ਹੋਵੇ, ਉਹ ਸਭ ਦਾ ਇਲਾਜ ਇਹਦੇ ਵਿੱਚ ਇਨਕਲੂਡ ਹੈ। ਸੋ ਇਸ ਗੱਲ ਲਈ ਅਸੀਂ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਹਰ ਬਿਮਾਰੀ ਦੇ ਵਾਸਤੇ ਧਿਆਨ ਦਿੱਤਾ। ਸਾਡੀ ਮਤਲਬ ਆਮ ਆਦਮੀ ਪਾਰਟੀ ਨੇ ਹਰ ਬਿਮਾਰੀ ਦੇ ਵਾਸਤੇ ਧਿਆਨ ਦਿੱਤਾ ਕਿ ਡਿਜ਼ੀਜ਼ ਛੋਟੀ ਹੋਵੇ ਜਾਂ ਵੱਡੀ ਹੋਵੇ, ਬਿਮਾਰ ਤੇ ਬਿਮਾਰ ਹੀ ਹੈ ਨਾ। ਉਹੀ ਇਸ ਗੱਲ ਲਈ ਧੰਨਵਾਦੀ ਹਾਂ ਉਹਨਾਂ ਦੇ ਬਹੁਤ ਜ਼ਿਆਦਾ।